ਬੁਰਾਈ ਦੇ ਉੱਤੇ ਅੱਛਾਈ ਦੀ ਜਿੱਤ ਦਾ ਪ੍ਰਤੀਕ ਦੁਸਹਿਰੇ ਦਾ ਤਿਉਹਾਰ। ਵੈਸੇ ਤਾਂ ਹਰ ਤਿਉਹਾਰ ਨੂੰ ਹਿੰਦੁਸਤਾਨ ਦੇ ਵਿੱਚ ਬੜੀ ਮਹੱਤਵਤਾ ਦਿੱਤੀ ਜਾਂਦੀ ਹੈ, ਪਰ ਇਸ ਤਿਉਹਾਰ ਨੂੰ ਇਸ ਕਰਕੇ ਖਾਸ ਤਰੀਕੇ ਨਾਲ ਮਨਾਇਆ ਜਾਂਦਾ ਹੈ ਕਿ ਇਸ ਦਿਨ ਬੁਰਾਈ ਦੇ ਉੱਤੇ ਅੱਛਾਈ ਦੀ ਜਿੱਤ ਹੋਈ ਸੀ। ਅਸੀਂ ਇਸ ਵੇਲੇ ਅੰਮ੍ਰਿਤਸਰ ਦੇ ਵਿੱਚ ਮੌਜੂਦ ਹਾਂ, ਜਿੱਥੇ Ravan ਦੇ ਪੁਤਲੇ ਬਣਾਏ ਜਾਂਦੇ ਨੇ। Ravan, ਕੁੰਭਕਰਨ ਅਤੇ ਮੇਘਨਾਥ ਦੇ ਪੁਤਲੇ ਬਣਾਏ ਜਾਂਦੇ ਨੇ। ਤਾਂ ਇਹ ਪੁਤਲੇ ਪੰਜਾਬ ਤੋਂ ਬਾਹਰ ਵੀ ਭੇਜੇ ਜਾਂਦੇ ਨੇ, ਵੱਖ-ਵੱਖ ਸੂਬਿਆਂ ਤੇ ਭੇਜੇ ਜਾਂਦੇ ਆ। ਇੱਥੋਂ ਤੱਕ ਕਿ ਇਸ ਤਰ੍ਹਾਂ ਦੇ ਵੀ ਕੁਝ ਥਾਂ ਨੇ ਜਿੱਥੇ ਇਹ ਪੁਤਲੇ ਭੇਜੇ ਗਏ ਨੇ, ਬਾਹਰ ਦੇ ਦੇਸ਼ਾਂ ਤੱਕ ਜਿਹੜੇ ਪੁਤਲੇ ਭੇਜੇ ਗਏ ਨੇ। ਇਹ ਖਾਸ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ। ਇਹ ਅੰਮ੍ਰਿਤਸਰ ਦੀ ਤਸਵੀਰ ਆ ਜਿਹੜੀ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਪਏ ਹਾਂ, ਜਿੱਥੇ Ravan ਦੇ ਪੁਤਲੇ ਬਣਾਏ ਜਾਂਦੇ ਪਏ ਨੇ। ਤਾਂ ਇਸ ਥਾਂ ਦੇ ਉੱਤੇ ਅਸੀਂ ਖਬਰ ਕਰਨ ਵਾਸਤੇ ਕਿਉਂ ਆਏ ਹਾਂ, ਤੁਹਾਨੂੰ ਕਵਰੇਜ ਦਿਖਾਉਣ ਵਾਸਤੇ ਕਿਉਂ ਆਏ ਹਾਂ, ਇਹਦੇ ਵਿੱਚ ਵੀ ਕੁਝ ਖਾਸ ਕਾਰਨ ਹੈ। ਜੋ ਲੜਕੀ ਨੂੰ ਤੁਸੀਂ ਦੇਖ ਰਹੇ ਹੋ, ਜਿਹੜੀ ਲਗਾਤਾਰ Ravan ਦੇ ਪੁਤਲਿਆਂ ਨੂੰ ਬਣਾਉਂਦੀ ਪਈ ਹੈ, ਉਹ ਲੜਕੀ ਕੋਈ ਆਮ ਨਹੀਂ ਆ। ਇਹ ਜਿਹੜੀ ਲੜਕੀ ਹੈ, ਇਹ ਕੋਈ ਆਮ ਨਹੀਂ ਹੈ। ਪੂਨਮ ਇਸ ਦਾ ਨਾਮ ਹੈ ਤੇ ਬਾਕਸਿੰਗ ਦੇ ਵਿੱਚ ਪਲੇਅਰ ਹੈ। ਤਾਂ ਪੰਜਾਬ ਦੇ ਨਾਲ ਨਾਲ ਵੱਖ-ਵੱਖ ਸੂਬਿਆਂ ਦੇ ਵਿੱਚ ਲੋਹਾ ਮਨਾ ਕੇ ਆਈ ਹੈ ਇਹ ਕੁੜੀ। ਪਰ ਕਹਿੰਦੇ ਨੇ ਕਿ ਜਦੋਂ ਤੱਕ ਕਿਸਮਤ ਵਿੱਚ ਨਾ ਲਿਖਿਆ ਹੋਵੇ, ਤਾਂ ਤੱਕ ਤਰੱਕੀ ਵੀ ਨਹੀਂ ਕੋਈ ਖਾਸ ਹੁੰਦੀ। ਬਾਕਸਿੰਗ ਦੇ ਵਿੱਚ ਇੱਕ ਖਾਸ ਤਗਮੇ ਜਿੱਤਣ ਤੋਂ ਬਾਅਦ ਵੀ ਸੜਕ ਦੇ ਕੰਢੇ ਤੇ ਬੈਠ ਕੇ Ravan ਦੇ ਪੁਤਲੇ ਬਣਾਉਂਦੀ ਹੈ। ਜਦੋਂ ਵੀ ਕੋਈ ਤਿਉਹਾਰ ਆਉਂਦਾ, ਉਸ ਤਿਉਹਾਰ ਦੇ ਮੁਤਾਬਕ ਇਸ ਥਾਂ ਦੇ ਉੱਤੇ, ਸੜਕ ਦੇ ਕੰਢੇ ਦੇ ਉੱਤੇ ਇਹ ਕੁੜੀ ਜਿਹੜੀ ਆ ਬੈਠੀ ਨਜ਼ਰ ਆਉਂਦੀ ਹੈ। ਪੂਨਮ ਸਾਡੇ ਨਾਲ ਮੌਜੂਦ ਹੈ। ਪੂਨਮ, ਕੀ ਹਾਲ ਚਾਲ, ਠੀਕ ਹੋ?
ਹਾਂਜੀ।
ਪੂਨਮ, Ravan ਦੇ ਪੁਤਲੇ ਬਣਾਏ ਜਾ ਰਹੇ, Ravan, ਕੁੰਭਕਰਨ, ਮੇਘਨਾਥ, ਇਹਨਾਂ ਦੇ ਪੁਤਲੇ ਬਣਾਏ ਜਾਂਦੇ ਨੇ। ਕਿੰਨੀ ਦੇਰ ਤੋਂ ਤੁਸੀਂ ਸ਼ੁਰੂਆਤ ਕਰ ਦਿੰਦੇ ਜੇ ਜਿਹੜੀ ਬਣਾ?
ਇਹ ਮਹੀਨਾ 2 ਮਹੀਨੇ, ਘਰ ਦੇ 2-3 ਮਹੀਨੇ ਪਹਿਲਾਂ ਸਟਾਰਟ ਕਰ ਦਿੰਦੇ ਆ। ਮੈਂ ਹੁਣ ਜਲੰਧਰ ਪੜ੍ਹਦੀ ਹਾਂ, BPS ਦਾ ਕੋਰਸ ਕਰਦੀ ਪਈ ਹਾਂ ਅਤੇ ਇਸ ਲਈ ਮੈਨੂੰ ਮਹੀਨਾ ਹੋ ਗਿਆ ਮੈਂ ਕਾਲਜ ਤੋਂ ਛੁੱਟੀ ਲਈ ਹੈ ਅਤੇ Ravan ਬਣਾਉਣ ਲਈ।
ਅੱਛਾ, Ravan ਬਣਾਉਣੇ ਸ਼ੁਰੂ ਕਰ ਦਿੱਤੇ। ਪੂਰਾ ਪਰਿਵਾਰ ਬਣਾਉਂਦੇ ਹੋ?
ਹਾਂਜੀ।
ਅੱਛਾ ਪੂਨਮ, ਮੈਂ ਜਿਸ ਤਰ੍ਹਾਂ ਦੱਸਦਾ ਪਿਆ, ਬਾਕਸਿੰਗ ਦੇ ਵਿੱਚ ਤੁਸੀਂ ਵੱਖ-ਵੱਖ ਜਗ੍ਹਾ ਦੇ ਉੱਤੇ ਗਏ ਜੇ, ਕਿਹੜੇ ਕਿਹੜੇ ਮੈਡਲ ਜਿੱਤੇ ਆ, ਤਾਂ ਕਿੰਨੀ ਦੇਰ ਤੋਂ ਤੁਹਾਨੂੰ ਬਾਕਸਿੰਗ ਦਾ ਸ਼ੌਂਕ ਸੀ, ਇਹ ਦੱਸੋ।
ਮੈਨੂੰ ਸਕੂਲ ਟਾਈਮ ਤੋਂ ਹੀ ਸ਼ੌਕ ਹੈ। ਹਾਂਜੀ।
ਅੱਛਾ,
ਪਹਿਲਾਂ ਸ਼ੌਕ ਸੀ, ਹੁਣ ਉੱਤ ਵੀ ਹੁਣ ਸੁਪਨੇ ਘਰਦਿਆਂ ਦੇ ਪੂਰੇ ਕਰਨੇ ਆ ਅਤੇ ਹੁਣ
ਹੁਣ ਗਾਂਹ ਵਧਣ ਦੀ ਸੋਚ ਹੈ?
ਹਾਂਜੀ, ਅਗਾਂਹ ਵਧਣ ਦੀ ਸੋਚ ਹੈ।
ਕੀ ਸੋਚਿਆ, ਕੀ ਕੀ ਕਰਨਾ ਸੀ ਅੱਗੇ?
ਮੈਂ ਪੰਜਾਬ ਪੁਲਿਸ 'ਚ ਭਰਤੀ ਹੋਣਾ ਵਾ।
ਪੰਜਾਬ ਪੁਲਿਸ ਦੀ ਭਰਤੀ ਹੋਣਾ। ਅੱਛਾ, ਬਾਕਸਿੰਗ ਵਿੱਚ ਕਿੱਥੋਂ ਕਿੱਥੋਂ ਤਗਮੇ ਜਿੱਤੇ ਜੇ, ਕਿੱਥੋਂ ਕਿੱਥੋਂ ਆਪਾਂ ਜਿੱਤ ਹਾਸਲ ਕੀਤੀ ਹੈ?
ਹਾਂਜੀ। ਜਲੰਧਰ, ਸ਼ਿਰੜੀ, ਹੋਰ ਵੀ ਇਲਾਕਿਆਂ ਤੋਂ ਜਿੱਤੇ ਹੋਏ ਆ, ਗੋਲਡ ਮੈਡਲ, ਸਿਲਵਰ, ਬਰੋਂਜ਼।
ਪੰਜਾਬ ਤੋਂ ਬਾਹਰ ਕਦੀ ਗਏ ਜੀ ਕਿ ਇੱਥੇ ਪੰਜਾਬ ਵਿੱਚ?
ਹਾਲੇ ਪੰਜਾਬ ਤੋਂ ਬਾਹਰ ਨਹੀਂ ਗਏ।
ਮਤਲਬ ਪੰਜਾਬ ਆਪਾਂ ਘੁੰਮਿਆ ਸਾਰਾ, ਪੰਜਾਬ ਦੇ ਵਿੱਚ ਲੋਹਾ ਬਣਾ ਕੇ ਆਏ ਜੀ।
ਹਾਂਜੀ।
ਅੱਛਾ, ਉਹਦੇ ਵਿੱਚ ਜਦੋਂ ਬਾਕਸਿੰਗ ਖੇਡਦੇ ਉਹਦੇ ਰੂਲਸ ਕੀ ਹੁੰਦੇ ਨੇ, ਕੀ ਕੀ ਰੂਲ ਹੁੰਦੇ ਨੇ ਜਦੋਂ ਤੁਸੀਂ ਖੇਡਦੇ ਹੋ? ਵਜਨ ਜਾਂ ਫਿਰ ਲਟਣਾ ਪਟਣਾ ਕੀ ਹੁੰਦਾ?
ਵੇਟ, ਏਜ, ਇਹ ਮਾਇਨੇ ਹੁੰਦੇ ਆ, weight ਵੱਧ ਵੀ ਗਿਆ ਤਾਂ ਵੀ ਫਾਉਲ ਕਰ ਦਿੰਦੇ ਆ, ਘੱਟ ਵੀ ਗਿਆ ਤਾਂ ਵੀ ਫਾਉਲ ਕਰ ਦਿੰਦੇ ਆ।
ਅੱਛਾ, ਤੇ ਉਹ ਉਸ ਤੋਂ ਅਗਰ ਆਪਾਂ ਜੇ ਸਭ ਕੁਝ ਪੂਰਾ ਹੈ ਤਾਂ ਫਿਰ ਤੁਸੀਂ ਬਾਕਸਿੰਗ ਖੇਡ ਸਕਦੇ ਹੋ, ਹੈ ਨਾ?
ਹਾਂਜੀ। ਹਾਂਜੀ।
ਅੱਛਾ, ਜਦੋਂ ਬਾਕਸਿੰਗ ਦੀ ਤੁਸੀਂ ਸ਼ੁਰੂਆਤ ਕੀਤੀ ਸੀ, ਜਦੋਂ ਤੁਸੀਂ ਸੋਚਿਆ ਸੀ ਕਿ ਮੈਂ ਬਾਕਸਿੰਗ ਦੇ ਵਿੱਚ ਅੱਗੇ ਵਧਣਾ ਹੈ, ਉਦੋਂ ਪਹਿਲਾਂ ਰਾਹ ਨਜ਼ਰ ਆਉਂਦਾ ਸੀ, ਲੱਗਿਆ ਸੀ ਕਿ ਮੈਂ ਜਾ ਸਕਦੀ ਹਾਂ ਅੱਗੇ? ਕਿਉਂਕਿ ਜ਼ਿਆਦਾਤਰ ਫਰਮਾਇਸ਼ਾਂ ਹੋਣ ਤੇ ਫਿਰ ਬੰਦਾ ਅਗਾਂਹ ਵੱਧਦਾ ਹੈ, ਜ਼ਿਆਦਾਤਰ ਜਿਹੜੀ ਗੱਲ ਬਣੀ ਹੋਈ ਹੈ, ਪੈਸਾ ਹੋਵੇ ਤੇ ਫਿਰ ਅਗਾਂਹ ਵੱਧਦਾ। ਤੁਹਾਡੇ ਕੋਲ ਦੋਨਾਂ ਚੀਜ਼ਾਂ ਦੀ ਕਮੀ?
ਹਾਂਜੀ, ਪੈਸਾ ਜਦੋਂ ਟੂਰਨਾਮੈਂਟ ਆਉਂਦਾ, ਤੁਹਾਨੂੰ ਪਤਾ ਆਉਣ ਜਾਣ ਦਾ ਕਿਰਾਇਆ, ਟੂਰਨਾਮੈਂਟ ਦਾ ਵੀ ਫੀਸ ਹੁੰਦੇ ਆ, ਅਤੇ ਉਹਦੇ ਕਰਕੇ ਫਿਰ ਥੋੜ੍ਹਾ ਪਿਛਾਂਹ ਹਟਣਾ ਪੈਂਦਾ। ਫਿਰ ਵੀ ਪਾਪਾ ਵਾ ਮਜ਼ਦੂਰੀ ਕਰਦੇ ਆ, ਫਿਰ ਵੀ ਪੈਸੇ ਸਾਨੂੰ ਦੇ ਦਿੰਦੇ ਆ, ਬਹੁਤ ਮੁਸ਼ਕਿਲ ਨਾਲ ਦਿੰਦੇ ਆ।
ਮਜ਼ਦੂਰੀ ਕਰਦੇ ਪਾਪਾ ਵੀ?
ਹਾਂਜੀ।
ਕੀ ਕੰਮ ਕਰਦੇ ਆ?
ਮਜ਼ਦੂਰੀ ਕਰਦੇ ਆ, ਜਿਵੇਂ ਕੰਮ ਮਿਲ ਗਿਆ ਜਾਂਦੇ ਆ ਠੇਕੇਦਾਰਾਂ ਨਾਲ।
ਦਿਹਾੜੀ ਦੇ ਉੱਤੇ ਦਿਹਾੜੀ ਲੱਗ ਗਈ ਤੇ ਲੱਗ ਗਈ, ਨਹੀਂ ਤੇ ਨਹੀਂ।
ਹਾਂਜੀ। ਨਹੀਂ ਤੇ ਨਹੀਂ। ਫਿਰ ਜੇ ਲੱਗ ਗਈ ਫਿਰ ਦਿਹਾੜੀ, ਗਰਮੀਆਂ ਦੇ ਵਿੱਚ ਧੁੱਪ 'ਚ ਬਹਿ ਕੇ ਕੰਮ ਕਰਦੇ ਆ, ਫਿਰ ਠੰਡ 'ਚ, ਠੰਡ ਤੁਹਾਨੂੰ ਪਤਾ ਕਿੰਨੀ ਹੁੰਦੀ ਆ, ਅਤੇ ਦੇਖ ਕੇ ਬਹੁਤ ਅਫਸੋਸ ਹੁੰਦਾ ਕਿ ਘਰ ਦੇ ਨੇ ਮਿਹਨਤ ਕਰਦੇ।
ਯਾਨੀ ਕਿ ਧੀ ਦੇ ਨਾਲ ਪਿਓ ਨੇ ਵੀ ਸੁਪਨਾ ਲਿਆ ਵਾ ਕਿ ਧੀ ਅਗਾਂਹ ਵਧੇ, ਪਰ ਸਾਥ ਨਹੀਂ ਦਿੱਤਾ ਜਾ ਰਿਹਾ, ਪੈਸੇ ਵੱਲੋਂ ਹੱਥ ਤੰਗ।
ਹਾਂਜੀ, ਹੁਣ 16,000 ਮੇਰੀ ਸਾਲ ਦੀ ਫੀਸ ਹੈ ਔਰ ਜਲੰਧਰ ਵਿੱਚ ਹੋਸਟਲ ਨਹੀਂ ਹੈਗਾ ਕਾਲਜ ਦੇ ਵਿੱਚ, ਅਸੀਂ PG ਲੈ ਕੇ ਰਹਿ ਰਹੇ ਹਾਂ।
ਹਾਂ,
ਉਹਦੀ ਵੀ 3000 ਫੀਸ ਹੈ, ਅਤੇ ਹੁਣ ਉਹਦੇ ਕਰਕੇ ਫੀਸ ਆਪਣੀ ਤਾਰਨ ਦੇ ਕਰਕੇ ਮੈਨੂੰ ਦੁਸਹਿਰੇ Ravan ਬਣਾਉਣੇ ਪੈਂਦੇ ਆ।
ਅੱਛਾ,
ਪਹਿਲਾਂ ਸ਼ੌਕ ਸੀ, ਹੁਣ ਮਜਬੂਰੀ ਆ ਕਿ ਪੈਸੇ ਹੋਣਗੇ ਫਿਰ ਹੀ ਮੈਂ ਕਾਲਜ ਦੀ ਫੀਸ ਅਤੇ ਰੈਂਟ ਦਊਂਗੀ।
ਫਿਰ ਰੈਂਟ ਦਿੱਤਾ ਜਾਣਾ ਨਾ ਉਸ ਤਰ੍ਹਾਂ ਗੱਲ।
ਹਾਂਜੀ, ਫਿਰ ਹੋਰ ਵੀ ਤਿਉਹਾਰ ਆ ਜਾਣਗੇ, ਫਿਰ ਜਿਵੇਂ ਦੀਵਾਲੀ ਹੋ ਗਈ, ਦੀਵਾਲੀ 'ਤੇ ਦੀਵੇ ਵਗੈਰਾ ਲਾ ਲਏ।
ਅੱਛਾ, ਪਹਿਲਾਂ ਵੀ ਤੁਸੀਂ ਦੋ ਚਾਰ ਵਾਰੀ ਮੀਡੀਆ ਵਿੱਚ ਆਏ ਜੀ, ਕਦੀ ਕਿਸੇ ਨੇ ਸਾਥ ਨਹੀਂ ਦਿੱਤਾ, ਕੋਈ ਅਗਾਂਹ ਨਹੀਂ ਵਧਿਆ ਕਿ ਮੈਂ ਤੁਹਾਡਾ ਸਾਥ ਦੇਣਾ, ਤੁਸੀਂ ਅਗਾਂਹ ਵਧੋ ਜਿੱਥੇ ਵਧ ਸਕਦੇ ਜੀ? ਕਿਸੇ ਵੱਲੋਂ ਕੋਈ ਸਾਥ ਦਿੱਤਾ?
ਕੋਈ ਨਹੀਂ ਆਇਆ। ਨਹੀਂ, ਕੋਈ ਸਾਥ ਨਹੀਂ ਦਿੰਦਾ। ਜਦੋਂ ਵੋਟ ਲੈਣੀ ਹੁੰਦੀ ਆ ਉਦੋਂ ਆ ਜਾਂਦੇ ਸਾਰੇ।
ਸਰਕਾਰਾਂ
ਹਾਂਜੀ, ਫਿਰ ਆਪਣੇ ਹੀ ਪਤਾ ਨਹੀਂ ਕੀ ਕੀ ਕਰੀ ਜਾਂਦੇ ਆ, ਫਿਰ ਤੁਹਾਡਾ ਸਾਥ ਦੇਵਾਂਗੇ ਇੱਦਾਂ ਉੱਦਾਂ ਕਹੀ ਜਾਂਦੇ ਆ ਅਤੇ ਫਿਰ ਨਹੀਂ ਨਹੀਂ ਨਹੀਂ।
ਕੋਈ NGO, ਕੋਈ ਜਥੇਬੰਦੀ ਵੀ ਨਹੀਂ ਆਈ ਅੱਗੇ ਤੁਹਾਡੇ? ਨਹੀਂ ਆਈ। ਅੱਛਾ, Ravan ਜਿਹੜਾ ਤੁਸੀਂ ਬਣਾਉਂਦੇ ਪਏ ਹੋ, 2 ਮਹੀਨੇ 1.5 ਮਹੀਨਾ ਪਹਿਲੇ ਸ਼ੁਰੂ ਕਰ ਦਿੰਦੇ ਹੋ, ਇਸ ਤੋਂ ਇਲਾਵਾ ਹੋਰ ਕੀ ਕੀ ਕਰਦੇ ਕੰਮ? ਜੇ ਕੋਈ ਤਿਉਹਾਰਾਂ ਦੇ ਹੋਰ ਵੀ ਸੀਜ਼ਨ ਹੁੰਦੇ ਨੇ ਤਾਂ ਉਹ ਹੋਰ ਕੀ ਕੀ ਕੰਮ ਤੁਹਾਡਾ?
ਹੋਰ ਜਿਵੇਂ ਰੱਖੜੀਆਂ ਆ ਗਈਆਂ, ਰੱਖੜੀਆਂ 'ਤੇ ਰੱਖੜੀਆਂ ਵੇਚਣੀਆਂ, ਫਿਰ ਬਾਅਦ 'ਚ ਜੇ ਦੀਵਾਲੀ ਆ ਗਈ ਫਿਰ ਪਟਾਕੇ ਵਗੈਰਾ ਲਗਾਉਣੇ ਅਤੇ ਦੀਵੇ ਵਗੈਰਾ ਲਾਉਣੇ ਸੜਕ 'ਤੇ।
ਦੀਵੇ ਤੇ ਪਟਾਕੇ ਤੇ ਨਾਲ ਇਹ ਜਿਹੜੇ Ravan, ਤੇ ਇਹ ਕਲਾ ਕਿੱਥੋਂ ਸਿੱਖੀ Ravan ਬਣਾਉਣ ਦੀ?
ਹਾਂਜੀ। ਇਹ ਪਹਿਲਾਂ ਮੇਰੇ ਮਾਮਾ ਜੀ ਕਰਦੇ ਸੀ, ਫਿਰ ਉਹ ਪਹਿਲਾਂ ਸ਼ੌਕ ਸੀ, ਪਹਿਲਾਂ ਆਉਂਦੇ ਹੁੰਦੇ ਸੀ ਛੋਟੇ ਹੀ ਹੈਲਪ ਕਰਾਉਣ ਵਾਸਤੇ, ਫਿਰ ਇੱਦਾਂ ਇੱਦਾਂ ਹੌਲੀ ਹੌਲੀ ਸਾਨੂੰ ਵੀ ਹੋ ਗਿਆ ਕਿ ਹੁਣ ਪਹਿਲਾਂ ਇੰਨਾ ਉਹ ਨਹੀਂ ਹੈਗਾ ਸੀ ਘਰ ਦੇ ਖਰਚਾ ਕਿਵੇਂ ਕੱਢਦੇ ਆ, ਹੁਣ ਪਤਾ ਲੱਗਦਾ ਘਰ ਦੇ ਖਰਚਾ ਕਿਵੇਂ ਕੱਢਦੇ ਸਾਡੇ ਲਈ।
ਹਾਂ, ਇਸ ਤਰ੍ਹਾਂ ਖਰਚਾ ਕਰਦੇ ਆ, ਹੁਣ ਪਤਾ ਲੱਗ ਗਿਆ ਪੂਨਮ ਨੂੰ।
ਹਾਂਜੀ। ਹਾਂਜੀ।
ਪੂਨਮ ਸਾਰੇ ਹੱਥ ਦੇ ਵਿੱਚ ਹੁਨਰ ਆ ਗਏ ਪੂਨਮ ਦੇ, ਹਨਾ? Ravan ਵੀ ਬਣਾ ਲੈਂਦੀ, ਹੋਰ ਵੀ ਬਹੁਤ ਕੁਝ ਕਰ ਲੈਂਦੀ ਹੈ ਨਾ, ਸਾਰਾ ਕੁਝ ਕਰ ਲੈਂਦੀ ਹੈ।
ਹਾਂਜੀ। ਹਾਂਜੀ, ਮੈਂ ਸਿਲਾਈ ਵੀ ਸਿੱਖੀ ਹੋਈ, ਪਰ ਗੇਮ ਦੇ ਕਰਕੇ ਗੇਮ ਦੇ ਕਰਕੇ ਫਿਰ ਮੈਨੂੰ ਸਿਲਾਈ ਵੀ ਛੱਡਣੀ ਪੈ ਰਹੀ, ਕਿਉਂਕਿ 7 ਵਜੇ ਅਸੀਂ ਟ੍ਰੇਨਿੰਗ, 6, 5 ਵਜੇ ਟ੍ਰੇਨਿੰਗ 'ਤੇ ਜਾਂਦੇ ਹਾਂ, 7 ਵਜੇ ਘਰੇ ਆਉਂਦੇ ਹਾਂ।
ਅੱਛਾ।
ਸੁਬਾਹ ਸੁਬਾਹ ਫਿਰ 9 ਵਜੇ ਤੋਂ ਲੈ ਕੇ 2 ਵਜੇ ਤੱਕ ਕਲਾਸਾਂ ਲੱਗਦੀਆਂ ਸਾਡੀਆਂ, ਫਿਰ BPS ਕਰਨ ਦੀਆਂ, ਫਿਰ ਸਾਡੇ ਨਾਲ ਗੇਮਸ ਵਗੈਰਾ ਹੁੰਦੀਆਂ, ਗੇਮਸ ਵਗੈਰਾ 3:40 'ਤੇ ਉਹ ਸਟਾਰਟ ਹੋ ਜਾਂਦੇ ਆ। ਫਿਰ 5 ਵਜੇ ਸਾਨੂੰ ਆਪਣੀ ਗੇਮ ਕਰਨੀ ਪੈਂਦੀ ਆ, 5 ਤੋਂ 7।
ਪੁਲਿਸ ਦੇ ਵਿੱਚ ਭਰਤੀ ਹੋਣ ਦਾ ਸੁਪਨਾ, ਕੀ ਉਮੀਦ ਲਾਈਏ, ਕਦੋਂ ਤੱਕ ਪੂਰਾ ਹੋ ਜਾਏਗਾ?
ਸੁਪਨਾ ਇਹ ਤਾਂ ਮੈਂ ਹੁਣ ਕੋਸ਼ਿਸ਼ ਕਰਦੀ ਪਈ ਹਾਂ, ਹੁਣ ਕਾਮਯਾਬ ਹੋ ਕੇ ਹੀ ਰਵਾਂਗੇ ਕਿਤੇ ਨਾ ਕਿਤੇ।
ਦੌੜ ਲਾਉਂਦੇ ਹੋ, ਜੰਪ ਲਾਉਂਦੇ ਹੋ?
ਹਾਂਜੀ, ਰਨਿੰਗ, ਜੰਪ ਹਰ ਇੱਕ ਚੀਜ਼ ਲਈਦੀ ਆ, ਕਿਉਂਕਿ ਕਾਲਜ ਦੇ ਵਿੱਚ ਸੈਂਟਰ ਬਣਿਆ ਹੋਇਆ ਨਾ, ਇੰਡੋਰ ਹੈ, ਉਹਦੇ ਵਿੱਚ ਅਸੀਂ ਪ੍ਰੈਕਟਿਸ ਕਰਦੇ ਹਾਂ ਰੋਜ਼ ਡੇਲੀ।
ਸਾਰੀ ਦਿਹਾੜੀ? ਅੱਛਾ। ਅੱਛਾ, ਕਿਸੇ ਸੱਜਣ ਸਾਡੇ ਜਿਹੜੇ ਪੰਜਾਬ ਦੇ ਵਿੱਚ ਬੜੇ ਇਸ ਤਰ੍ਹਾਂ ਦੇ ਸੱਜਣ ਨੇ ਜਿਹੜੇ ਮਦਦ ਕਰਦੇ ਨੇ, ਜਿਹੜੇ ਅਗਾਂਹ ਵਧਦੇ ਨੇ, ਜਿਹੜੀਆਂ ਧੀਆਂ ਅਗਾਂਹ ਵਧਣਾ ਚਾਹੁੰਦੀਆਂ ਨੇ ਉਹਨਾਂ ਦੀ ਮਦਦ ਕਰਨ ਵਾਸਤੇ ਅਗਾਂਹ ਆਉਂਦੇ ਆ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਮੈਂ ਸਰਕਾਰੀ ਜੋਬ ਕਰਨਾ ਚਾਹੁੰਦੀ, ਕਿਉਂਕਿ ਮੈਂ ਆਪਣੇ ਘਰਦਿਆਂ ਦਾ ਨਾਮ ਰੋਸ਼ਨ ਕਰਨਾ ਚਾਹੁੰਦੀ ਹਾਂ। ਮੈਂ ਅੱਗੇ ਪੜ੍ਹਾਂਗੀ ਲਿਖਾਂਗੀ, ਉਹ ਘਰਦਿਆਂ ਦੀ ਸਪੋਰਟ ਹੈ ਤਾਂ ਮੈਂ ਇੱਥੋਂ ਤੱਕ ਹੈਗੀ ਹਾਂ। ਕਾਲਜ ਵਿੱਚ ਪੜ੍ਹਦੀ ਪਈ ਹਾਂ, ਨਾਲੇ ਖੁਦ ਆਪਣਾ ਖਰਚਾ ਕੱਢੀਦਾ ਵਾ ਕੰਮ ਕਰਕੇ, ਖੁਦ ਪਾਪਾ ਦਿੰਦੇ ਆ। ਅਤੇ ਮੈਂ ਇਹੀ ਅਪੀਲ ਕਰਨਾ ਚਾਹੂੰਗੀ ਕਿ ਸਾਡੀ ਸਾਥ ਦਿਓ ਸਾਡਾ।
ਤੇ ਸਾਥ ਦੇਵੋ। ਤਾਂ ਬਿਲਕੁਲ ਇਹਦਾ ਸਾਥ ਦੇਵੋ ਇਸ ਕੁੜੀ ਦਾ, ਕਿਉਂਕਿ ਹੌਸਲਾ ਇਹਦਾ ਬੁਲੰਦ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਮੁਸ਼ਕਲ ਉਦੋਂ ਆਉਂਦੀ ਹੈ ਜਦੋਂ ਪੈਸੇ ਵੱਲੋਂ ਹੱਥ ਤੰਗ ਹੋ ਜਾਂਦਾ ਹੈ। ਜਦੋਂ ਪੈਸਾ ਨਾ ਹੋਵੇ ਤਾਂ ਜਿਹੜੀਆਂ ਬੁਲੰਦੀਆਂ ਨੂੰ ਬੰਦੇ ਨੇ ਸੋਚਿਆ ਹੁੰਦਾ ਕਿ ਅਸੀਂ ਉੱਥੋਂ ਤੱਕ ਪਹੁੰਚਣਾ, ਉੱਥੋਂ ਤੱਕ ਪਹੁੰਚਣ ਦੇ ਵਾਸਤੇ ਬੜੀਆਂ ਕਠਿਨਾਈਆਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜਦੋਂ ਖਾਸ ਕਰਕੇ ਪੈਸਾ ਨਾ ਹੋਵੇ। ਤਾਂ ਇਹ ਪੂਨਮ ਹੈ, ਪੂਨਮ ਜਿਹੜੀ ਆਪਣੇ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੀ ਹੈ, ਪਰਿਵਾਰ ਦਾ ਖਰਚਾ ਕਰਦੀ ਹੈ, ਕਹਿੰਦੀ ਹੈ ਕਿ ਪਰਿਵਾਰ ਦਾ ਖਰਚਾ ਵੀ ਮੇਰੇ ਹੱਥੋਂ ਨਿਕਲੇ, ਮੈਂ ਆਪਣੇ ਪਰਿਵਾਰ ਦਾ ਵੀ ਜੁੰਮਾ ਚੁੱਕਾਂ ਤੇ ਨਾਲ ਦੇ ਨਾਲ ਆਪਣਾ ਖੁਦ ਦਾ ਵੀ ਜੁੰਮਾ ਚੁੱਕਾਂ, ਤੇ ਨਾਲ ਸੋਚ ਇਹ ਵੀ ਹੈ ਕਿ ਮੈਂ ਪੁਲਿਸ ਵਿੱਚ ਭਰਤੀ ਹੋਵਾਂ ਤੇ ਲੋਕਾਂ ਦੀ ਸੇਵਾ ਕਰਾਂ। ਦੇਖਦੇ ਹਾਂ ਕਿ ਹੁਣ ਕਿਹੜਾ ਇਸ ਧੀ ਦੇ ਵਾਸਤੇ ਅਗਾਂਹ ਆਉਂਦਾ, ਕਿਹੜਾ ਇਸ ਧੀ ਦੇ ਵਾਸਤੇ ਮਦਦ ਵਾਸਤੇ ਅਗਾਂਹ ਆਉਂਦਾ। ਅੱਜ ਦੁਸਹਿਰੇ ਦਾ ਦਿਨ ਹੈ, ਤਾਂ ਦੁਸਹਿਰੇ ਦੇ ਦਿਨ ਦੇ ਉੱਤੇ ਸੜਕ 'ਤੇ ਬੈਠੀ, ਸ਼ਰਮ ਕੋਈ ਨਹੀਂ ਹੈ, ਸੜਕ ਦੇ ਉੱਤੇ ਬੈਠੀ ਕਿਤੇ ਨਾ ਕਿਤੇ ਇਹ ਵੇਚਦੀ ਪਈ ਹੈ, Ravan ਵੇਚਦੀ ਪਈ ਹੈ, Ravan ਜਿਹੜੇ ਪੁਤਲੇ ਨੇ ਉਹਨਾਂ ਨੂੰ ਵੇਚਦੀ ਪਈ ਹੈ। ਨਾਲ ਦੇ ਨਾਲ ਜੇਕਰ ਦੀਵਾਲੀ ਦਾ ਤਿਉਹਾਰ ਆਉਂਦਾ ਉਦੋਂ ਨਿੱਕੇ ਨਿੱਕੇ ਦੀਵੇ ਲਗਾ ਕੇ ਬੈਠ ਜਾਂਦੀ ਹੈ। ਯਾਨੀ ਕਿ ਸੁਪਨੇ ਦੇ ਨਾਲ ਨਾਲ ਇਹ ਵੀ ਉਮੀਦ ਹੈ ਕਿ ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਮਿਹਨਤ ਕਰਕੇ ਹੀ ਕਾਮਯਾਬੀ ਹਾਸਲ ਕਰ ਲਈਏ। ਦੇਖਦੇ ਹਾਂ ਕਿ ਕਾਮਯਾਬੀ ਕਿਸ ਤਰ੍ਹਾਂ ਮਿਲਦੀ ਹੈ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, Daily Post Punjabi, ਅੰਮ੍ਰਿਤਸਰ।